ਲਓ ਜੀ, ਛੱਲੀਆਂ ਤਾਂ ਆਪਾਂ ਬਹੁਤ ਤਰ੍ਹਾਂ ਖਾਂਦੇ ਹਾਂ, ਭੁੰਨ ਕੇ ਵੀ ਖਾਂਦੇ ਹਾਂ, ਪਰ ਅੱਜ ਮੈਂ ਬਣਾ ਰਹੀ ਹਾਂ ਬਟਰ ਗਾਰਲਿਕ ਮਸਾਲੇਦਾਰ ਬਹੁਤ ਹੀ ਟੇਸਟੀ ਛੱਲੀ। ਇਸ ਤਰ੍ਹਾਂ ਬਣਾ ਕੇ ਖਾਓ, ਸਾਰਿਆਂ ਨੂੰ ਬਹੁਤ ਪਸੰਦ ਆਵੇਗੀ ਜੀ। ਤੁਸੀਂ ਜਿੱਦਾਂ ਆਮ ਛੱਲੀ ਆਪਾਂ ਖਾਂਦੇ ਹੋ, ਖਾਣੀ ਭੁੱਲ ਜਾਓਗੇ, ਬਹੁਤ ਟੇਸਟੀ ਬਣਦੀ ਆ, ਬਣਾਓ। ਸਾਡੇ ਤਾਂ ਸਾਰਿਆਂ ਨੂੰ ਪਸੰਦ ਬਹੁਤ ਆਈ ਅਤੇ ਸਾਰਿਆਂ ਨੇ ਵਾਰ-ਵਾਰ ਇਹੀ ਇਸੇ ਤਰ੍ਹਾਂ ਹੀ ਬਣਾਉਣ ਦੀ ਫਰਮਾਇਸ਼ ਕੀਤੀ ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ, ਖਾਓ, ਇੰਜੋਏ ਕਰੋ ਜੀ, ਬਹੁਤ ਟੇਸਟੀ ਬਣਦੀ ਆ। ਅਤੇ ਇੱਕ ਵਾਰੀ ਬਣਾਓਗੇ ਨਾ, ਤੁਹਾਡਾ ਵਾਰ-ਵਾਰ ਬਣਾਉਣ ਨੂੰ, ਖਾਣ ਨੂੰ, ਸਾਰਿਆਂ ਨੂੰ ਖਿਲਾਉਣ ਨੂੰ ਦਿਲ ਕਰੇਗਾ।
ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, ਤੁਹਾਡਾ ਆਪਣਾ ਚੈਨਲ ਹੈ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅਤੇ ਅੱਜ ਮੈਂ ਬਣਾ ਰਹੀ ਹਾਂ ਗਾਰਲਿਕ ਮਸਾਲਾ ਛੱਲੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਇਹ ਛੱਲੀਆਂ। ਇਸ ਤਰ੍ਹਾਂ ਮੈਂ ਤਾਜ਼ੀਆਂ ਛੱਲੀਆਂ ਅੱਜ ਕੱਲ੍ਹ ਆ ਰਹੀਆਂ ਆ ਅਤੇ ਮੈਂ ਇਹ ਦੋ ਤੋਂ ਤਿੰਨ ਛੱਲੀਆਂ ਲੈ ਲੈਣੀਆਂ ਆ, ਦੋ ਰੱਖ ਲਈਆਂ ਆ। ਇਹਨਾਂ ਨੂੰ ਮੈਂ ਇੱਕ ਪਾਣੀ ਕੜਾਹੀ ਦੇ ਵਿੱਚ ਪਾਣੀ ਪਾ ਕੇ ਨਾ ਇਹਨੂੰ ਉਬਾਲਾ ਦੇਣ ਲਈ ਰੱਖ ਲਿਆ। ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਤੀ, ਨਮਕ ਪਾਤਾ ਅਤੇ ਥੋੜ੍ਹਾ ਜਿਹਾ ਇੱਕ ਪੋਥੀ ਲਸਣ ਦੀ ਜਿਹੜੀ ਆ ਮੈਂ ਉਹ ਕੱਦੂਕਸ ਕਰਕੇ ਪਾਣੀ ਦੇ ਵਿੱਚ ਪਾ ਲਈ ਆ। ਪਾਣੀ ਨੂੰ ਉਬਾਲ ਆਉਣ ਦੀ ਵੇਟ ਕਰਨੀ ਆ ਅਤੇ ਉਸ ਤੋਂ ਬਾਅਦ ਜੀ ਇਹਨੂੰ ਥੋੜ੍ਹਾ ਜਿਹਾ ਢੱਕਾਂਗੇ। ਉਨੀ ਦੇਰ ਮੈਂ ਆਪਣੀ ਛੱਲੀਆਂ ਦੀ ਕਟਿੰਗ ਕਰ ਲੈਂਦੀ ਹਾਂ। ਆਪਣੇ ਹਿਸਾਬ ਨਾਲ ਤੁਸੀਂ ਇੱਕੋ ਜਿਹੇ ਸਾਈਜ਼ ਦੀਆਂ ਛੱਲੀਆਂ ਜਿਹੜੀਆਂ ਉਹਨਾਂ ਦੇ ਪੀਸ ਕੱਟ ਲੈਣੇ ਆ। ਬਿਲਕੁਲ ਤਾਜ਼ੀਆਂ ਛੱਲੀਆਂ ਆ, ਬਹੁਤ ਵਧੀਆ। ਇਹਨਾਂ ਦੇ ਪੀਸ ਇਸ ਤਰ੍ਹਾਂ ਛੋਟੇ ਛੋਟੇ, ਜਿੰਨੇ ਕੁ ਆਪਾਂ ਬਾਈਟ ਲੈ ਸਕਦੇ ਆ ਨਾ, ਉਸ ਹਿਸਾਬ ਦੇ ਨਾਲ ਤੁਸੀਂ ਪੀਸ ਇਸ ਤਰ੍ਹਾਂ ਸਾਰੇ ਛੱਲੀਆਂ ਦੇ ਕੱਟ ਲੈਣੇ ਆ ਜੀ। ਯਕੀਨ ਜਾਣਿਓ, ਬਹੁਤ ਵਧੀਆ ਲੱਗਦੀ ਆ ਗਾਰਲਿਕ ਵਾਲੀ ਅਤੇ ਲਸਣ ਵਾਲੀ ਜਿਹੜੀ ਛੱਲੀ ਹੁੰਦੀ ਆ ਨਾ, ਇਹਦਾ ਟੇਸਟ ਹੀ ਵਧੀਆ, ਅਲੱਗ ਟੇਸਟ ਆਉਂਦਾ ਆ। ਅਤੇ ਐਸੇ ਤਰ੍ਹਾਂ ਹੀ ਮੈਂ ਸਾਰੀਆਂ ਛੱਲੀਆਂ ਜਿਹੜੀਆਂ ਇਹ ਕੱਟ ਲਈਆਂ ਆ। ਕੱਟਣ ਤੋਂ ਬਾਅਦ ਇੱਧਰ ਪਾਣੀ ਵੀ ਦੇਖੋ ਉਬਾਲਾ ਆ ਰਿਹਾ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਆ ਲਸਣ ਦੀ, ਹਲਦੀ ਦੀ। ਅਤੇ ਇਸ ਪਾਣੀ ਦੇ ਵਿੱਚ ਮੈਂ ਤਕਰੀਬਨ ਪੰਜ ਮਿੰਟ ਇਹਨਾਂ ਨੂੰ ਛੱਲੀਆਂ ਨੂੰ ਉਬਾਲ ਦਵਾਉਣਾ ਆ, ਮਤਲਬ ਇਹਨਾਂ ਨੂੰ ਬੋਇਲ ਕਰਨਾ, ਤਾਂ ਜੋ ਜਿਹੜੇ ਛੱਲੀ ਦਾ ਦਾਣਾ ਆ ਉਹ ਥੋੜ੍ਹਾ ਜਿਹਾ ਸੋਫਟ ਹੋ ਜਾਵੇ। ਅਤੇ ਅਗਰ ਛੱਲੀਆਂ ਜ਼ਿਆਦਾ ਨਰਮ ਆ ਤਾਂ ਫਿਰ ਤੁਸੀਂ ਚਾਰ ਕੁ ਮਿੰਟ ਰੱਖ ਲਓ, ਵੈਸੇ ਪੰਜ ਮਿੰਟ ਬਹੁਤ ਵਧੀਆ। ਨੋਰਮਲ ਜਿਹੜੀ ਆਂਚ ਆ ਜਿਹੜੀ ਗੈਸ ਦੀ, ਨੋਰਮਲ ਰੱਖਣੀ ਆ ਪੰਜ ਮਿੰਟ ਦੇ ਲਈ, ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀਆਂ ਆ। ਲਓ ਜੀ, ਪੰਜ ਮਿੰਟ ਹੋ ਗਏ ਆ। ਪੰਜ ਮਿੰਟ ਦੇ ਬਾਅਦ ਮੈਂ ਇਹਨਾਂ ਨੂੰ ਛੱਲੀਆਂ ਨੂੰ ਕੱਢਣਾ ਆ ਜੀ। ਅਤੇ ਇਸ ਤਰ੍ਹਾਂ ਤੁਸੀਂ ਛੱਲੀ ਬਣਾਓ, ਬਹੁਤ ਤਰ੍ਹਾਂ ਬਹੁਤ ਤਰੀਕੇ ਹੁੰਦੇ ਬਣਾਉਣ ਦੇ, ਬੱਚੇ ਬਹੁਤ ਪਸੰਦ ਕਰਨਗੇ, ਬੱਚਿਆਂ ਨੂੰ ਤਾਂ ਬੜੀ ਪਸੰਦ ਆਵੇਗੀ, ਕਿਉਂਕਿ ਆਪਾਂ ਇਹਦੇ ਵਿੱਚ ਇਹ ਸੌਸਸ ਵਗੈਰਾ ਪਾਉਣੀਆਂ ਆ ਨਾ, ਅਤੇ ਉਹਦੇ ਨਾਲ ਬੱਚੇ ਬਹੁਤ ਪਸੰਦ ਕਰਕੇ ਖਾਣਗੇ ਇਹਨਾਂ ਛੱਲੀਆਂ ਨੂੰ। ਇਸ ਤਰ੍ਹਾਂ ਨਾ ਆਪਾਂ ਸਾਰੀਆਂ ਛੱਲੀਆਂ ਨੂੰ ਕੱਢ ਲੈਣਾ ਆ।
ਲਓ ਜੀ, ਬਹੁਤ ਹੀ ਵਧੀਆ ਤਾਜ਼ੀਆਂ ਦਾਣੇਦਾਰ, ਦਾਣੇ ਥੋੜ੍ਹੇ ਜਿਹੇ ਸੋਫਟ ਹੋ ਜਾਂਦੇ ਆ ਪਰ ਮਿੱਠੇ ਬਹੁਤ ਹੁੰਦੇ। ਇਹਨਾਂ ਦੀ ਮਿਟਾ ਮਿਠਾਸ ਜਿਹੜੀ ਉਹ ਅਸੀਂ ਖਰਾਬ ਨਹੀਂ ਕਰਨੀ ਅਤੇ ਜਿਹੜਾ ਹਲਦੀ ਦਾ ਟੇਸਟ ਹੈ ਉਹ ਵੀ ਬਹੁਤ ਵਧੀਆ ਆ। ਅਤੇ ਬਰਸਾਤ ਦਾ ਮੌਸਮ ਆ, ਸੋ ਇਸ ਕਰਕੇ ਹਲਦੀ ਜ਼ਰੂਰ ਪਾਇਓ ਜਦੋਂ ਆਪਾਂ ਇਹਨਾਂ ਨੂੰ ਉਬਾਲ ਦਵਾਉਣਾ। ਇਹ ਹੈਗਾ ਜੀ ਅਮੂਲ ਬਟਰ। ਤੁਸੀਂ ਚਾਹੋ ਤਾਂ ਬਟਰ ਲੈ ਸਕਦੇ ਆ, ਘਿਓ ਵੀ ਲੈ ਸਕਦੇ ਆ, ਪਰ ਜਿਹੜੀ ਬਟਰ ਦੇ ਵਿੱਚ ਛੱਲੀ ਬਣਦੀ ਉਹ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਅਤੇ ਇਹਦੇ ਵਿੱਚ ਮੈਂ ਚਾਰ ਪੰਜ ਪੋਥੀਆਂ ਜਿਹੜੀਆਂ ਲਸਣ ਦੀਆਂ ਪਾਈਆਂ, ਚਾਰ ਪੰਜ ਕਲੀਆਂ, ਅਤੇ ਆਪਣੇ ਟੇਸਟ ਦੇ ਅਕੋਰਡਿੰਗ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ ਵਿੱਚ ਨਮਕ ਪਾ ਲਿਆ। ਨਮਕ ਪਾਉਣ ਤੋਂ ਬਾਅਦ ਜੀ ਮੈਂ ਦੋ ਤੋਂ ਤਿੰਨ ਚਮਚ ਇਹਦੇ ਵਿੱਚ ਕੈਚਅਪ ਦੇ ਪਾਏ ਆ ਅਤੇ ਨਾਲ ਹੀ ਪਾਈ ਆ ਰੈੱਡ ਚਿੱਲੀ ਸੌਸ। ਤੁਸੀਂ ਚਾਹੋ ਤਾਂ ਗ੍ਰੀਨ ਚਿੱਲੀ ਸੌਸ ਵੀ ਪਾ ਸਕਦੇ, ਥੋੜ੍ਹੇ ਜਿਹੇ ਕਰਾਰੀ ਹੋ ਜਾਂਦੀ ਹੈ ਸਾਡੀ ਇਹ ਰੈਸਪੀ। ਅਤੇ ਨਾਲ ਹੀ ਕਾਲੀ ਮਿਰਚ ਪਾਈ ਆ, ਕੁੱਟੀ ਲਾਲ ਮਿਰਚ ਪਾਈ ਆ ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਦੇਗੀ ਮਿਰਚ ਪਾਈ ਆ। ਇਸ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਆ। ਮਿਕਸ ਕਰਨ ਤੋਂ ਬਾਅਦ ਥੋੜ੍ਹੀ ਇੱਕ ਮਿਰਚ ਹਰੀ ਇਹ ਮੈਂ ਕੱਟ ਕੇ ਲੈ ਲਈ ਆ। ਹਰੀ ਮਿਰਚ ਨੂੰ ਵੀ, ਹਰੀ ਮਿਰਚ ਦਾ ਵੀ ਫਲੇਵਰ ਇਹਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਸੌਸ ਨੂੰ ਜ਼ਿਆਦਾ ਨਹੀਂ ਪਕਾਉਣਾ ਜੀ। ਹੁਣ ਮੈਂ ਇਹਦੇ ਵਿੱਚ ਪਾ ਦੇਣੀਆਂ ਆਪਣੀਆਂ ਬੋਇਲ ਕੀਤੀਆਂ ਹੋਈਆਂ ਛੱਲੀਆਂ ਅਤੇ ਇਹਨਾਂ ਛੱਲੀਆਂ ਨੂੰ ਪਾ ਕੇ ਚੰਗੀ ਤਰ੍ਹਾਂ ਟੋਸ ਕਰਨਾ ਆ, ਚੰਗੀ ਤਰ੍ਹਾਂ ਮਿਕਸ ਕਰਨਾ ਆ, ਤਾਂ ਜੋ ਛੱਲੀਆਂ ਦੇ ਦਾਣੇ ਦਾਣੇ ਦੇ ਵਿੱਚ ਜਿਹੜੀ ਇਹ ਸੌਸ ਆ ਸਾਡੀ ਪੂਰੀ ਤਰ੍ਹਾਂ ਇਹਦੇ ਵਿੱਚ ਚਲੀ ਜਾਵੇ ਅਤੇ ਜਦੋਂ ਆਪਾਂ ਖਾਣਾ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਅਤੇ ਇਸ ਤਰ੍ਹਾਂ ਜੀ ਤੁਸੀਂ ਇਹ ਬਣਾ ਕੇ ਖਾਇਓ ਜਿਵੇਂ ਮੈਂ ਬਣਾਈ ਆ। ਸਾਡੇ ਸਾਰਿਆਂ ਨੂੰ ਪਸੰਦ ਬਹੁਤ ਆਈ, ਬਹੁਤ ਜ਼ਿਆਦਾ ਪਸੰਦ ਕੀਤੀ ਆ ਜੀ। ਘਰ ਦੇ ਵਿੱਚ ਆਪਾਂ ਹਰ ਕੋਈ ਚੀਜ਼ ਬੜੇ ਆਸਾਨ ਅਤੇ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਟੇਸਟ ਅਲੱਗ ਆਉਂਦਾ ਆ, ਟੇਸਟ ਵਧੀਆ ਆਉਂਦਾ ਆ ਅਤੇ ਬੱਚੇ ਪਸੰਦ ਕਰਦੇ ਆ। ਹਰੇ ਧਨੀਏ ਦੇ ਨਾਲ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਇਹਦੇ 'ਤੇ ਸਪ੍ਰਿੰਕਲ ਕਰਾਂਗੇ। ਹਰੇ ਧਨੀਆ ਦਾ ਟੇਸਟ ਫਲੇਵਰ ਬਹੁਤ ਵਧੀਆ ਆਉਂਦਾ। ਅਗਰ ਹਰਾ ਧਨੀਆ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਪੁਦੀਨੇ ਦੀਆਂ ਪੱਤੀਆਂ ਵੀ ਕੱਟ ਕੇ ਪਾ ਸਕਦੇ ਆ। ਲਓ ਜੀ, ਸਾਡੀ ਇਹ ਰੈਸਪੀ ਬਣ ਕੇ ਡਿਸ਼ ਤਿਆਰ ਹੋ ਗਈ। ਡਿਸ਼ ਆਊਟ ਕੀਤੀ ਹੈ ਆਪਾਂ ਅਤੇ ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਸੋਹਣਾ ਹੈ। ਪੂਰੀ ਸੌਸ ਜਿਹੜੀ ਆ ਦਾਣੇ ਦਾਣੇ ਉੱਤੇ ਚੰਗੀ ਤਰ੍ਹਾਂ ਲੱਗ ਚੁੱਕੀ ਆ ਅਤੇ ਉੱਪਰੋਂ ਦੀ ਥੋੜ੍ਹਾ ਜਿਹਾ ਮੈਂ ਹਰਾ ਧਨੀਆ ਹੋਰ ਇਹਦੇ 'ਤੇ ਸਪ੍ਰਿੰਕਲ ਕਰਨ ਲੱਗੀ ਹਾਂ। ਵਾਓ, ਦੇਖੋ ਕਿੰਨੀ ਵਧੀਆ ਆ। ਹੁਣ ਕਰਾਂਗੇ ਜੀ ਆਪਾਂ ਇਹਦਾ ਟੇਸਟ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਾਉਂਦੀ ਹੁੰਦੀ ਹਾਂ ਜੀ ਆਪਣੀ ਬੇਟੀ ਨੂੰ, ਪ੍ਰਦੀਪ ਨੂੰ, ਅਤੇ ਤੁਸੀਂ ਯਕੀਨ ਜਾਣਿਓ ਜਦੋਂ ਟੇਸਟ ਕੀਤਾ ਨਾ, ਪ੍ਰਦੀਪ ਨੇ ਵੀ ਟੇਸਟ ਕੀਤਾ ਤਾਂ ਬਹੁਤ ਪਸੰਦ ਕੀਤੀ ਪ੍ਰਦੀਪ ਨੇ ਵੀ ਇਹ। ਅਤੇ ਤੁਸੀਂ ਵੀਡੀਓ ਨੂੰ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਤੁਸੀਂ ਲਾਈਕ ਜ਼ਰੂਰ ਕਰਨਾ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਅਤੇ ਤੁਸੀਂ ਇਹ ਰੈਸਪੀ ਬਣਾ ਕੇ ਜ਼ਰੂਰ ਦੇਖਣਾ, ਬਹੁਤ ਪਸੰਦ ਆਵੇਗੀ ਤੁਹਾਨੂੰ। ਦੇਖੋ ਕਿੰਨੀ ਵਧੀਆ ਜੂਸੀ ਆ, ਟੇਸਟੀ ਆ ਅਤੇ ਥੋੜ੍ਹੀ ਜਿਹੀ ਸਪਾਈਸੀ ਆ, ਕੈਚਅਪ ਦੀ ਮਿਠਾਸ ਆ ਅਤੇ ਬਟਰ ਤਾਂ ਬਟਰ ਅਤੇ ਗਾਰਲਿਕ ਦਾ ਫਲੇਵਰ ਆ ਰਿਹਾ ਆ। ਬਹੁਤ ਹੀ ਅਮੇਜ਼ਿੰਗ ਹੈ, ਇੱਕ ਅਲੱਗ ਕਿਸਮ ਦੀ ਰੈਸਪੀ ਆ, ਜ਼ਰੂਰ ਬਣਾਇਓ। ਅਤੇ ਮੈਂ ਤੁਹਾਨੂੰ ਮਿਲਦੀ ਹਾਂ ਨੈਕਸਟ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਉਂਗੀ।
ਅਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਵੀਡੀਓ ਨੂੰ ਯਾਦ ਦੇ ਨਾਲ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਕਮੈਂਟ ਜ਼ਰੂਰ ਕਰਨਾ। ਮੇਰੀਆਂ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਜੋ ਮੇਰੀਆਂ ਮਾਵਾਂ ਆ, ਬਜ਼ੁਰਗ ਆ, ਸਿਆਣੇ, ਸਾਰੇ ਦੇਖਣ, ਸਾਰੇ ਖਾਣ, ਸਾਰੇ ਬਣਾਉਣ ਅਤੇ ਕਮੈਂਟ ਜ਼ਰੂਰ ਕਰਨ ਕਿਹੋ ਜਿਹੀ ਰੈਸਪੀ ਲੱਗੀ ਆ ਅਤੇ ਕਿਹਨੇ ਕਿਹਨੇ ਬਣਾਈ ਆ, ਜ਼ਰੂਰ ਬਣਾ ਕੇ ਦੱਸਿਓ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਪੂਰੀ ਤਰ੍ਹਾਂ ਇਹ ਦਾਣਿਆਂ ਦੇ ਵਿੱਚ ਇਹ ਜਿਹੜੇ ਸਾਡੇ ਸੌਸ ਪਹੁੰਚ ਚੁੱਕੀ।